ਜਿਨ੍ਹਾਂ ਦੀ ਗੱਲਬਾਤ ਵੀ ਹੋਈ ਹੈ ਵਾਈਸ ਚਾਂਸਲਰ ਦੇ ਨਾਲ। ਇਹਨਾਂ ਨੇ ਮੈਨੂੰ ਦੱਸਿਆ ਕਿ ਕਾਫੀ ਪੋਜ਼ਿਟਿਵ ਗੱਲਬਾਤ ਹੋਈ ਹੈ।
ਹਾਂਜੀ, ਕੀ ਹਾਲ ਹੈ? ਸਤਿ ਸ੍ਰੀ
ਇਹਨਾਂ ਦੇ ਅਨੁਸਾਰ ਇੱਕ ਦੋ ਦਿਨ ਚ ਹੋ ਸਕਦਾ ਚੰਗੇ ਸਿੱਟੇ ਜਿਹੜੇ ਇਹ ਜਿੱਤ ਕੇ ਨਿਕਲਣ।
ਮੇਰੇ ਤਾਂ ਕੁੰਡਲੀ 'ਚ ਬੈਠਾ ਮੈਂ।
ਜਿਸ ਢੰਗ ਨਾਲ ਇਹਨਾਂ ਨੇ ਲੜਾਈ ਲੜੀ, ਜਿਸ ਢੰਗ ਦੇ ਨਾਲ ਪੰਜਾਬੀਆਂ ਨੇ ਇਹਨਾਂ ਦਾ ਸਹਿਯੋਗ ਕੀਤਾ, ਹਰ ਪੰਜਾਬੀ ਨੇ ਸਹਿਯੋਗ ਕੀਤਾ, ਚਾਹੇ ਉਹ ਕਿਸੇ ਵੀ ਫੀਲਡ ਦਾ ਸੀ। ਤੇ ਮੇਰਾ ਖਿਆਲ ਹੈ ਕਿ ਇਹ ਜਿੱਤ ਕੇ ਨਿਕਲਣਗੇ। ਕੇਂਦਰ ਸਰਕਾਰ ਦੀ ਹਿੰਮਤ ਨਹੀਂ ਪਊਗੀ ਕਿ ਉਹ ਇੱਥੇ ਕੋਈ ਇਦਾਂ ਦਾ ਕੰਮ ਕਰ ਸਕੇ ਜਿਹਦੇ ਨਾਲ ਸਾਰਾ ਪੰਜਾਬ ਇਕੱਠਾ ਹੋ ਕੇ ਇੱਥੇ ਬੈਠ ਜਾਏ। ਉਹਨਾਂ 'ਚ ਇੰਨੀ ਹਿੰਮਤ ਨਹੀਂ। ਉਹ ਕਰਦੇ ਆ, ਸ਼ੈਤਾਨੀਆਂ ਕਰਦੇ ਆ। ਉਹਨਾਂ ਨੇ ਇੱਕ ਸਮੇਂ ਦੇ ਵਿੱਚ, ਮੈਂ ਕਹਿ ਰਿਹਾ ਸੀਗਾ ਕਿ ਜਿੱਦਾਂ ਮੁਗਲਾਂ ਨੇ ਸਾਡੀਆਂ ਸੰਸਥਾਵਾਂ ਨੂੰ ਤੋੜਿਆ ਸੀਗਾ, ਇਦਾਂ ਹੀ ਹੁਣ ਇਹ ਬੀਜੇਪੀ ਜਿਹੜੀ ਆ ਉਹ ਲੱਗੀ ਆ। ਬੀਜੇਪੀ ਦੀ ਕੇਂਦਰ ਸਰਕਾਰ ਤੇ ਆਰਐਸਐਸ ਦਾ ਏਜੰਡਾ ਹੈ ਕਿ ਸਾਡੀਆਂ ਜਿਹੜੀਆਂ ਐਜੂਕੇਸ਼ਨ ਸੰਸਥਾਵਾਂ, ਇਹਨਾਂ ਦੇ ਵਿੱਚ ਜਿਹੜਾ ਆਰਐਸਐਸ ਦਾ ਏਜੰਡਾ ਜਿਹੜਾ ਲਾਗੂ ਕੀਤਾ ਜਾਵੇ ਤੇ ਸਾਨੂੰ ਜੋ ਪੜ੍ਹਾਇਆ ਜਾਂਦਾ, ਸਾਡੇ ਬੱਚਿਆਂ ਨੂੰ ਜੋ ਪੰਜਾਬ ਤੇ ਪੰਜਾਬੀਅਤ ਦਾ ਹੈਰੀਟੇਜ ਹੈ, ਜੋ ਸਾਡੀ ਸਿੱਖੀ ਦਾ ਹੈਰੀਟੇਜ ਹੈ, ਜੋ ਸਾਡਾ ਸਿੱਖ ਧਰਮ ਹੈ, ਜੋ ਸਾਨੂੰ ਸੰਸਥਾਵਾਂ ਦੇ ਵਿੱਚੋਂ ਸਿੱਖ ਹਿਸਟਰੀ ਮਿਲਦੀ ਹੈ, ਉਹਨੂੰ ਉਹ ਤੋੜਨਾ ਚਾਹੁੰਦੇ ਆ। ਉਹ ਤਾਂ ਹੀ ਤੇ ਚਾਹੁੰਦੇ ਆ ਕਿ ਸੈਨੇਟ ਖਤਮ ਹੋ ਜਾਏ, ਉਹਨਾਂ ਦੇ 31 ਬੰਦੇ ਹੋਣ, ਜੋ ਮਰਜ਼ੀ ਇੱਥੇ ਲਾਗੂ ਕਰਾ ਦੇਣ। ਸਮਝਦੇ ਕਿ ਨਹੀਂ ਗੱਲ? ਉਹ ਹਰ ਵੇਲੇ, ਹਰ ਟਾਈਮ ਤੇ ਕਿਸਾਨੀ ਅੰਦੋਲਨ 'ਚ ਵੀ ਹਾਰੇ ਪੂਰੀ ਬੁਰੀ ਤਰ੍ਹਾਂ। ਉਸ ਤੋਂ ਬਾਅਦ ਜਿੰਨੀਆਂ ਇਲੈਕਸ਼ਨਾਂ ਆਈਆਂ, ਉਹ ਕਦੀ ਵੀ ਨਹੀਂ ਜਿੱਤ ਸਕੇ ਪੰਜਾਬ 'ਚ ਤੇ ਨਾ ਜਿੱਤ ਸਕਣਗੇ। ਤੇ ਉਹਨਾਂ ਨੇ ਹੁਣ ਇਹ ਰਾਹ ਕੱਢਿਆ ਕਿ ਇਹਨਾਂ ਦਾ ਜਿਹੜਾ ਯਾਰ ਵਿਰਸੇ ਵਾਲਾ ਜਿਹੜਾ ਨਾ, ਜਿੱਥੋਂ ਇਹਨਾਂ ਨੂੰ ਸਿੱਖਿਆ ਮਿਲਦੀ ਹੈ, ਕਿ ਉਹ ਸੰਸਥਾਵਾਂ ਜਿਹੜੀਆਂ ਇਹਨਾਂ ਦੀਆਂ ਤੋੜ ਦਿੱਤੀਆਂ ਜਾਣ। ਉਹ ਕੜੀ ਦੇ ਤਹਿਤ ਜਿਹੜਾ ਉਹਨਾਂ ਨੇ ਇਹ ਕਦਮ ਜਿਹੜਾ ਚੁੱਕਿਆ ਚੰਡੀਗੜ੍ਹ ਸਾਡੀ ਪੰਜਾਬ ਯੂਨੀਵਰਸਿਟੀ ਦੇ, ਜੋ ਕੁਝ ਉਹਨਾਂ ਨੇ ਕੀਤਾ। ਪੰਜਾਬ ਯੂਨੀਵਰਸਿਟੀ ਕੋਈ ਅੱਜ ਦੀ ਹੈ? ਲਾਹੌਰ ਤੋਂ ਹੁਸ਼ਿਆਰਪੁਰ ਆਈ, ਹੁਸ਼ਿਆਰਪੁਰ ਤੋਂ ਇੱਥੇ ਆਈ, ਇਹਦਾ ਬੜਾ ਵੱਡਾ ਹੈਰੀਟੇਜ ਹੈ। ਪੰਜਾਬ ਯੂਨੀਵਰਸਿਟੀ ਨੂੰ ਇਦਾਂ ਨਹੀਂ ਕੋਈ ਮਤਲਬ ਖੜ ਸਕਦਾ ਸਾਡੇ ਕੋਲੋਂ। ਪੰਜਾਬੀ ਆ ਯਾਰ, ਇਦਾਂ ਨਹੀਂ ਹੈ ਕੋਈ ਕਿ ਪੰਜਾਬ ਐਵੇਂ ਸਾਡੇ ਕੋਲ ਲੈ ਜਾਊਗਾ। ਇਸ ਕਰਕੇ ਮੈਂ ਸਮਝਦਾ ਕਿ ਇਹਦੀ ਇੱਕ ਇਹਦੀ ਜੜ ਇਹ ਵੀ ਹੈ ਕਿ ਜਦੋਂ ਸਾਡਾ ਪੰਜਾਬੀ ਸੂਬਾ ਮਿਲਿਆ ਸੀਗਾ, ਜੇ ਉਸ ਸਮੇਂ ਸਾਨੂੰ ਸਾਡੀ ਰਾਜਧਾਨੀ ਦੇ ਦਿੱਤੀ ਜਾਂਦੀ, ਜਿਹੜੀ ਅੱਜ ਤੱਕ ਨਹੀਂ ਮਿਲੀ, ਜੇ ਉਸ ਸਮੇਂ ਸਾਡੀ ਰਾਜਧਾਨੀ ਦਿੱਤੀ ਹੁੰਦੀ, ਹਰਿਆਣਾ ਇੱਥੇ ਕਲੇਮ ਨਾ ਕਰਦਾ, ਤੇ ਅੱਜ ਜਿਹੜੇ ਮਸਲੇ ਪੈਦਾ ਹੋ ਰਹੇ, ਮਸਲੇ ਪੈਦਾ ਨਹੀਂ ਹੋਣੇ। ਚੰਡੀਗੜ੍ਹ ਸਾਡੀ ਲੈਂਗੁਏਜ, ਸਾਡੀ ਪੰਜਾਬੀ ਭਾਸ਼ਾ ਜਿਹੜੀ ਹੈ, ਉਹਨੂੰ ਖਤਮ ਕੀਤਾ ਜਾ ਰਿਹਾ। ਸਾਡੀ ਬਿਊਰੋਕ੍ਰੇਸੀ ਜਿਹੜੀ ਆ, ਉਹਨੂੰ ਸਹਿਜ ਸਹਿਜ ਸਾਡਾ ਕੋਟਾ ਘਟਾ ਕੇ ਉਹ ਖਤਮ ਕੀਤਾ ਜਾ ਰਿਹਾ। ਸਮਝਦੇ ਕਿ ਨਹੀਂ? ਇਸ ਕਰਕੇ ਇਹ ਜਿਹੜਾ ਜੰਗ ਸਾਡੇ ਨੌਜਵਾਨ ਕੁੜੀਆਂ ਮੁੰਡਿਆਂ ਨੇ, ਸਾਡੇ ਪਿਆਰੇ ਬੱਚਿਆਂ ਨੇ ਲੜੀ ਆ, ਇਹ ਬਹੁਤ ਵੱਡੀ ਆ। ਸਾਰੇ ਪੰਜਾਬ ਨੂੰ ਇਹਨਾਂ ਨੇ ਜਗਾਇਆ, ਤਾਂ ਹੀ ਸਾਰਾ ਪੰਜਾਬ ਇੱਥੇ ਆ। ਇਹਨਾਂ ਨੇ ਜਗਾਇਆ, ਇਹਨਾਂ ਨੇ ਜਾਗ ਲਾਈ ਤੇ ਤਾਂ ਸਾਰੇ ਪੰਜਾਬੀ ਇੱਥੇ ਆਏ। ਸੋ ਇਸ ਕਰਕੇ ਅੱਜ ਮੈਂ ਵੀ ਆਇਆ ਸੀਗਾ, ਮੈਂ ਵੀ ਐਜ ਏ ਪੰਜਾਬੀ ਆਇਆ, ਐਮਐਲਏ ਜਾਂ ਸਾਬਕਾ ਮੰਤਰੀ ਹੋਣਾ ਬਾਅਦ ਦੀ ਗੱਲ, ਪਰ ਮੈਂ ਪੰਜਾਬੀ ਹਾਂ, ਪੰਜਾਬ ਦਾ ਪੁੱਤ ਹਾਂ। ਮੇਰਾ ਪਿਤਾ ਸਰਦਾਰ ਭਗਵੰਤ ਸਿੰਘ ਸਰਦਾਰ ਸੀਗੇ, ਕੀਰਤਨ ਕਰਦੇ ਸੀਗੇ, ਮਤਲਬ ਉਹ ਸਿੱਖ ਸੀਗੇ। ਤੇ ਮੈਂ ਉਸ ਕਰਕੇ ਆਇਆ ਕਿ ਮੇਰਾ ਫਰਜ਼ ਬਣਦਾ ਕਿ ਮੈਨੂੰ ਵੀ ਜਾਣਾ ਚਾਹੀਦਾ ਉੱਥੇ, ਕਿਉਂਕਿ ਪੰਜਾਬ ਦੀ ਮਿੱਟੀ ਦਾ ਸਵਾਲ, ਸਾਡੀ ਰੂਹ ਆਏ ਯੂਨੀਵਰਸਿਟੀ ਜਿਹੜੀ, ਸਾਡੀ ਰੂਹ ਨੂੰ ਸਰ ਕੋਈ ਬੰਦਾ ਨਹੀਂ ਖੋਹ ਸਕਦਾ ਸਾਡੇ।
ਇਹ ਮਤਲਬ ਯੂਨੀਵਰਸਿਟੀ ਖੋਹਣ ਦਾ ਮਤਲਬ ਇਹ ਹੈ ਕਿ ਸਾਨੂੰ ਜਿਹੜੀ ਆਕਸੀਜਨ ਮਿਲ ਰਹੀ ਆ, ਸਾਨੂੰ ਜਿਹੜੀ ਆਕਸੀਜਨ ਮਿਲ ਰਹੀ ਹੈ, ਜਿਹਨਾਂ ਅਸੀਂ ਜੀ ਰਹੇ ਹਾਂ, ਸਾਡੀ ਜ਼ਿੰਦਗੀ ਖਤਮ ਕਰਨੀ ਚਾਹੁੰਦੇ ਆ, ਪਰ ਹੋਣ ਨਹੀਂ ਦੇਵਾਂਗੇ, ਭਾਵੇਂ ਜੋ ਮਰਜ਼ੀ। ਅਸੀਂ ਆਪਣੇ ਬੱਚਿਆਂ ਦੇ ਨਾਲ ਖੜੇ ਆ। ਸਾਡੇ ਬੱਚੇ ਪੜ੍ਹਦੇ ਯਾਰ ਇੱਥੇ, ਸਾਡੇ ਨੌਜਵਾਨ ਬੱਚੇ ਪੜ੍ਹ ਲਿਖ ਕੇ ਇੱਥੋਂ ਅਫਸਰ ਬਣਦੇ ਆ, ਕੋਈ ਆਈਪੀਐਸ ਬਣਦਾ, ਕੋਈ ਆਈਏਐਸ ਬਣਦਾ, ਕੋਈ ਇੰਜੀਨੀਅਰ ਕਰਦਾ, ਕੁਛ ਕਰਦਾ, ਕੋਈ ਵਕੀਲ ਬਣਦਾ। ਅਸੀਂ ਆਪਣੇ ਬੱਚਿਆਂ ਦਾ ਭਵਿੱਖ ਨਹੀਂ ਖਰਾਬ ਹੋਣ ਦੇਵਾਂਗੇ। ਆਪਣਾ ਹੈਰੀਟੇਜ ਜਿਹੜਾ ਇਹਨਾਂ ਸੰਸਥਾਵਾਂ ਦੇ ਵਿੱਚ ਪਿਆ, ਉਹ ਨਹੀਂ ਖਤਮ ਹੋਣ ਦੇਵਾਂਗੇ। ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਆਰਐਸਐਸ ਜਾਂ ਕੇਂਦਰ ਸਰਕਾਰ, ਬੀਜੇਪੀ ਜਿਹੜੇ ਇਦਾਂ ਦੇ ਹੱਥ ਕੰਡੇ ਅਪਣਾਉਂਦੀ ਆ, ਉਹ ਹਰ ਹੱਥ ਕੰਡਾ ਉਹਨਾਂ ਦਾ ਫੇਲ ਕਰਕੇ ਛੱਡਾਂਗੇ, ਭਾਵੇਂ ਜੋ ਮਰਜ਼ੀ।
सरकार अपने स्तर पर छात्रों की इस लड़ाई में किस तरह से सहयोग करने जा रही है?
ਨਹੀਂ, ਦੇਖਿਓ, ਅਸੀਂ ਜਦੋਂ ਇਹ ਸ਼ੁਰੂ ਹੋਇਆ ਤੇ ਸਾਡੇ ਮਾਲਵਿੰਦਰ ਕੰਗ ਜੀ ਸਾਡੇ ਐਮਪੀ ਸਾਹਿਬ ਇੱਥੇ ਪ੍ਰਧਾਨ ਰਹੇ ਆ, ਤੇ ਉਹ ਤਾਂ ਹਰਪਾਲ ਚੀਮਾ ਜੀ, ਮੀਤ ਹੇਰ ਜੀ ਸਾਡੇ ਐਮਪੀ ਇੱਥੇ ਪੜ੍ਹਦੇ ਰਹੇ। ਉਹ ਗਵਰਨਰ ਨੂੰ ਵੀ ਮਿਲੇ, ਗਵਰਨਰ ਨੂੰ ਮਿਲ ਕੇ ਉਹਨਾਂ ਨੇ ਮੰਗ ਪੱਤਰ ਵੀ ਦਿੱਤਾ ਯੂਨੀਵਰਸਿਟੀ ਦੇ ਫੇਵਰ ਦੇ ਵਿੱਚ, ਸਟੂਡੈਂਟਾਂ ਦੇ ਫੇਵਰ ਦੇ ਵਿੱਚ।
ਲਗਾਤਾਰ ਆਉਂਦੇ ਵੀ ਰਹੇ।
ਲਗਾਤਾਰ ਇੱਥੇ ਆਉਂਦੇ ਵੀ ਰਹੇ। ਕੰਗ ਸਾਹਿਬ ਕੱਲ ਪਰਸੋਂ ਵੀ ਆਏ, ਮੀਤ ਵੀ ਆਇਆ, ਆਉਂਦੇ ਲਗਾਤਾਰ। ਉਹਨਾਂ ਦੀ ਡਿਊਟੀ ਲੱਗੀ ਕਿ ਤੁਸੀਂ ਸਰਕਾਰ ਵੱਲੋਂ ਤੇ ਪਾਰਟੀ ਵੱਲੋਂ ਇੱਥੇ ਜਾਣਾ। ਔਰ ਬੜਾ ਵਧੀਆ ਕੰਗ ਸਾਹਿਬ ਤੇ ਤੁਹਾਨੂੰ ਪਤਾ ਉਹ ਕਹਿੰਦੇ ਵੀ ਯੂਨੀਵਰਸਿਟੀ ਤੋਂ ਬਿਨਾਂ ਦਿਲ ਵੀ ਨਹੀਂ ਲੱਗਦਾ। ਸੋ ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਹਾਂ। ਔਰ ਜਿੱਦਾਂ ਤੁਸੀਂ ਪੜ੍ਹਿਆ ਹੀ ਆ ਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਵੀ ਕੀਤਾ ਸੀ ਕਿ ਅਸੀਂ ਸੁਪਰੀਮ ਕੋਰਟ ਤੱਕ ਇਹਦੀ ਲੜਾਈ ਜਿਹੜੀ ਆ ਉਹ ਲੜਾਂਗੇ, ਹਰ ਪੱਖ ਤੋਂ ਲੜਾਂਗੇ। ਜੇ ਕੋਈ ਵਿਧਾਨ ਸਭਾ 'ਚ ਵੀ ਕੋਈ ਇਦਾਂ ਦਾ ਕੁਝ ਕਰਨਾ ਪਿਆ, ਜਿਸ ਤਰ੍ਹਾਂ ਵੀ ਹੋਵੇ, ਉਹਨਾਂ ਨੇ ਕਿਹਾ ਕਿ ਯੂਨੀਵਰਸਿਟੀ ਤੇ ਆਂਚ ਨਹੀਂ ਆਉਣ ਦਿਆਂਗੇ, ਭਾਵੇਂ ਜੋ ਮਰਜ਼ੀ।
ਸਰ, ਮੈਂ